ਮਿੱਤਰੋ, ਅਚਾਰ ਤਾਂ ਤੁਸੀਂ ਸੁਣਿਆ ਹੋਣਾ, ਦੇਖਿਆ ਹੋਣਾ ਵੀ ਸਾਰਾ ਪੰਜਾਬ ਹੀ ਅੱਜ ਕੱਲ ਮੱਝਾਂ ਵਾਸਤੇ ਮੱਕੀ ਦਾ ਅਚਾਰ ਪਾ ਰਿਹਾ ਹੈਗਾ। ਪਰ ਜਿਹੜੇ ਇਹ ਵੀਰ ਹੁਣੀ ਅਚਾਰ ਪਾ ਰਹੇ ਨੇ, ਇਹ ਵੱਖਰੇ ਤਰੀਕੇ ਨਾਲ ਪਾ ਰਹੇ ਨੇ। ਵੱਖਰਾ ਤਰੀਕਾ ਇਹਨਾਂ ਨੇ ਆਏ ਨਹੀਂ ਵੀ ਟੋਆ ਹੋਰ ਤਰ੍ਹਾਂ ਪੱਟ ਲਿਆ ਜਾਂ ਮਸ਼ੀਨ ਹੋਰ ਤਰ੍ਹਾਂ ਲਿਆਂਦੀ, ਉਹ ਕੁਝ ਨਹੀਂ ਹੈਗਾ। ਇਹ ਅਚਾਰ ਦੇ ਵਿੱਚ ਜਿਹੜਾ ਆਪਾਂ ਮੱਝਾਂ ਨੂੰ ਅਚਾਰ ਪਾਉਣੇ ਆ, ਉਹਦੇ ਵਿੱਚ ਇਹ ਇੱਕ ਆਈਟਮ ਪਾਉਂਦੇ ਨੇ। ਉਹ ਆਈਟਮ ਕੀ ਹੈਗੀ, ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ, ਇਹੀ ਜੀ ਕਿਹੜੀ ਚੀਜ਼ ਤੁਸੀਂ ਪਾਉਣੇ ਹੋ ਵੀ ਜਦੋਂ ਤੁਸੀਂ ਅਚਾਰ ਲੈ ਕੇ ਘਰਾਂ ਨੂੰ, ਜਦੋਂ ਹੁਣ ਤੁਸੀਂ ਪਾ ਲਿਆ, ਜਦੋਂ ਘਰੇ ਪੱਟ ਕੇ ਲੈ ਕੇ ਜਾਣੇ, ਲੋਕ ਪੁੱਛਦੇ ਨੇ ਵੀ ਲੋਕਾਂ ਦੇ ਅਚਾਰਾਂ 'ਚ ਤਾਂ ਸਮੈਲ ਮਾਰਦੀ ਹੁੰਦੀ ਆ, ਤੁਹਾਡੇ ਅਚਾਰਾਂ ਦੇ ਵਿੱਚੋਂ ਮਹਿਕ ਮਾਰਦੀ ਆ।
ਹਾਂ, ਮਹਿਕ ਮਾਰਦੀ ਆ। ਇਹ ਬਾਈ ਗੱਲ ਤੇਰੀ ਸੱਚੀ ਆ।
ਇਹੋ ਜਿਹਾ ਕੀ? ਹਾਂ
ਜਿਵੇਂ ਦੇਖ ਇੱਧਰ ਬਹੁਤ ਕਿਸਾਨ ਭਰਾ ਇੱਕ ਇੱਕ ਪਿੰਡ ਦੇ ਵਿੱਚ, ਜਿਵੇਂ ਹੁਣ ਆਪਾਂ ਆਪਣੇ ਨਗਰ ਤੇ ਲਾ ਲਾ ਵੀ ਬਹੁਤ ਕਿਸਾਨ ਭਰਾ ਨਾ ਅਚਾਰ ਪਾਉਂਦੇ ਨੇਗੇ, ਹੈਨਾ?
ਹਾਂ ਹਾਂ
ਤੇ ਉਹ ਕੀ ਕਰਦੇ ਨੇ, ਉਹ ਵਿੱਚ ਜਿਹੜੀ ਆਪਣੀ ਵਧੀਆ ਚੀਜ਼ ਆ ਗਈ, ਪਸ਼ੂਆਂ ਦਾ ਹਾਜ਼ਮਾ ਵਧੀਆ ਰੱਖਣ ਵਾਲੀਆਂ ਆਈਟਮਾਂ ਨੇਗੀਆਂ, ਬਹੁਤ ਆਈਟਮਾਂ ਪਈਆਂ ਨੇ ਤੇ, ਪਰ ਉਹ ਪੈਸਾ ਨਹੀਂ ਖਰਚ ਕੇ ਰਾਜੀ।
ਹਾਂ ਹੂੰ ਹੂੰ ਹੂੰ
ਉਹਨਾਂ ਨੇ ਕੀ ਕਰਨਾ ਹੁੰਦਾ ਵੀ ਬਸ ਟੋਆ ਪੱਟਿਆ ਤੇ ਅਚਾਰ ਵਿੱਚ ਦੱਬਿਆ, 20 ਦਿਨਾਂ ਬਾਅਦ ਵਾਢਾ ਲਾ ਲਿਆ, ਪਸ਼ੂਆਂ ਦਾ ਢਿੱਡ ਭਰੂ।
ਹੂੰ ਹੂੰ ਹੂੰ
ਨਹੀਂ, ਇਹ ਅਣਗਹਿਲੀ ਕਦੇ ਨਾ ਕਰੋ ਤੁਸੀਂ।
ਹੂੰ
ਜਿਵੇਂ ਦੇਖੋ ਹੁਣ ਆਹ ਸਮਾਨ ਹੈ, ਇਹਦੇ ਵਿੱਚ ਬਾਈ ਦੇਖ ਜਵੈਣ ਹੋ ਗਈ, ਸੌਂਫ ਹੋ ਗਈ, ਕਾਲਾ ਨੂਣ ਹੋ ਗਿਆ, ਚਿੱਟਾ ਨੂਣ ਹੋ ਗਿਆ, ਉੱਲੀ ਵਾਲੀ ਵਿੱਚ ਦਵਾਈ ਹੋ ਗਈ ਇਹਦੇ।
ਇਹ ਸਮਾਨ ਹੈ ਕੀ ਆ? ਸੌਂਫ, ਨੂਣ ਹੋ ਗਿਆ, ਚਿੱਟਾ।
ਬਾਈ ਅਚਾਰ ਤੁਹਾਡਾ ਜਿਹਾ ਜਿਹਾ ਅੱਜ ਪਾ ਦਿਓਗੇ ਉਹੋ ਜਿਹੇ ਦਾ ਉਹੋ ਜਿਹੀ ਨਿਕਲਣਾਗਾ। ਅਚਾਰ ਦੇ ਵਿੱਚੋਂ ਸਮੈਲ ਨਹੀਂ ਮਾਰੂਗੀ, ਹੋਰ ਤਰ੍ਹਾਂ ਦੀ ਮਹਿਕ ਮਾਰੂਗੀ।
ਬਾਕੀ ਐ
ਤਾਂ ਕਰਕੇ ਲੋਕ ਪੁੱਛਦੇ ਆ ਰਾਹ ਜਾਂਦਿਆਂ ਨੂੰ ਵੀ ਤੁਹਾਡੇ ਅਚਾਰ ਦੇ ਵਿੱਚੋਂ ਮਹਿਕ ਮਾਰਦੀ ਆ।
ਇੱਕ ਗੱਲ ਹੋਰ ਆ ਬਾਈ, ਮੈਂ ਬਹੁਤ ਸੁਣਦਾ ਵੀ ਯਾਰ ਹਨਾ ਵੀ ਜਿਹੜਾ ਮੱਝਾਂ ਨੂੰ ਇਹ ਅਚਾਰ ਪਾਉਂਦਾ, ਦੁੱਧ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ, ਵੀ ਜੇ ਇੱਕ ਜਿਹੜੇ ਇਹ ਅਚਾਰ ਪਾਉਂਦੇ ਨੇ ਉਹਨਾਂ ਦੀਆਂ ਮੱਝਾਂ ਘੱਟ ਪਾਣੀ ਪੀਂਦੀਆਂ ਨੇ।
ਹਾਂ ਹਾਂ ਹਾਂ, ਉਹ ਇਹੀ ਕਾਰਨ ਹੁੰਦਾ ਜਦੋਂ ਆਪਾਂ ਜਿਹੜੀਆਂ ਆਈਟਮਾਂ ਨੇ ਉਹਨਾਂ ਦੇ ਪਚਦਾ ਨਹੀਂ ਹੈਗਾ ਸਮਾਨ, ਜਿਹੜੀਆਂ ਆਈਟਮਾਂ ਨੇ ਉਹ ਤਾਂ ਆਪਾਂ ਪਾਉਂਦੇ ਹੀ ਨਹੀਂ, ਕੱਲਾ ਅਚਾਰ ਪਾਈ ਜਾਂਦੇ ਆ।
ਵੀ ਉਹਨਾਂ ਦੇ ਅੰਦਰ ਜਾ ਕੇ ਪਚਦਾ ਨਹੀਂ ਸਮਾਨ। ਹੂੰ ਹੂੰ
ਉਹ ਮਾੜੀ ਮੋਟੀ ਉਹਨੂੰ ਉੱਲੀ ਪੈ ਜਾਂਦੀ ਆ, ਉਹ ਖਰਾਬ ਹੋ ਜਾਂਦਾ, ਫਿਰ ਉਹ ਦੁੱਧ ਚੋਂ ਮਹਿਕ ਮਾਰਨ ਲੱਗ ਜਾਂਦੀ ਆ ਖਰਾਬ।
ਹੂੰ ਹਾਂ
ਜਦੋਂ ਆਪਾਂ ਸਮਾਨ ਦੇ ਬਈ ਪੈਸੇ ਲਾਵਾਂਗੇ ਅਚਾਰ ਤੇ, ਫਿਰ ਅਚਾਰ ਤਾਂ ਤੁਹਾਡਾ ਵਧੀਆ ਬਣਨਾ ਹੀ ਆ।
ਹਾਂ ਹਾਂ। ਇਹ ਸੌਂਫ, ਅਜਮੈਣ, ਕਾਲਾ ਨੂਣ, ਚਿੱਟਾ ਨੂਣ ਬਾਈ।
ਜਿਹੋ ਜਿਹਾ ਕੱਢ ਲਾਂਗੇ ਉਹ ਜਿਹਾ ਪਾ ਲਾ। ਹਾਂ, ਚਿੱਟਾ ਨੂਣ ਤੇ ਬਾਕੀ ਇਹ ਉੱਲੀ ਵਾਲੀ ਦਵਾਈ ਆ।
ਠੀਕ ਹੈ, ਕਿੰਨੇ ਕੁ ਪੈਸੇ ਲੱਗ ਜਾਂਦੇ ਨੇ? ਜਿਵੇਂ 2 ਕਿੱਲਿਆਂ ਦਾ ਪਾਉਣਾ ਆਪਾਂ ਚਾਰ, 5000
ਇਹਦੇ ਤੇ ਤਕਰੀਬਨ ਤਕਰੀਬਨ ਮੈਨੂੰ ਮੇਰਾ 5-6 ਹਜ਼ਾਰ ਰੁਪਇਆ ਲੱਗ ਜਾਂਦਾ 2 ਕਿੱਲਿਆਂ ਤੇ।
ਸਾਰਾ 2 ਕੁ ਕਿੱਲਿਆਂ ਦੇ।
ਲਾ ਚਾਹੇ ਤੁਸੀਂ 50,000 ਲਓ।
ਬਾਕੀ ਇੱਕ ਗੱਲ ਹੋਰ ਆ ਬਾਈ, ਵੀ ਜਦੋਂ ਯਾਰ ਆਪਾਂ ਘਰੇ ਮੱਝਾਂ ਰੱਖੀ ਹੋਏ ਨੇ, ਉਹਨਾਂ ਦਾ ਦੁੱਧ ਪੀਣਾ ਤਾਂ ਆਹ ਚੀਜ਼ਾਂ ਜ਼ਰੂਰ ਪਾਓ।
ਹਾਂ ਹਾਂ ਬਾਈ ਇੱਕ ਮਿੰਟ, ਚਾਹੇ ਤਾਂ ਜਾਂ ਚਾਹੇ ਕਿਸੇ ਨੇ ਦੁੱਧ ਵੇਚਣਾਗਾ, ਚਾਹੇ ਉਹਦੇ 50 ਪਸ਼ੂ ਨੇ, ਚਾਹੇ ਉਹਦੇ 5 ਪਸ਼ੂ ਆ, ਘਰੇ ਪੀਣਾ 5 ਪਸ਼ੂਆਂ ਦਾ, ਪਰ ਮੇਰੇ ਵੀਰ ਬਣ ਕੇ ਜਿਹੜੀਆਂ ਸਿਹਤਾਂ ਨੇ ਉਹ ਤਾਂ ਹਰੇਕ ਦੀਆਂ ਇੱਕੋ ਜਿਹੀਆਂ ਨਾ।
ਹੂੰ ਹਾਂ ਹੂੰ ਹਾਂ, ਪਸ਼ੂ ਵੀ ਯਾਰ ਆਪਣੇ ਵਰਗੇ ਨੇ।
ਜਿਹੜੀ ਮਸ਼ੀਨਰੀ ਜਿਹਨੂੰ ਆਪਾਂ ਦੁੱਧ ਵੇਚਣਾਗਾ ਉਹਨਾਂ ਦੇ ਵੀ ਅੰਦਰ ਉਹੀ ਮਸ਼ੀਨਰੀ ਆ, ਤੇ ਆਪਾਂ ਦੁੱਧ ਪੀਣਾ ਆਪਣੇ ਅੰਦਰ ਵੀ ਉਹੀ ਮਸ਼ੀਨਰੀ ਆ।
ਹੂੰ
ਚਾਹੇ ਤੁਹਾਡੇ ਡੇਅਰੀ ਫਾਰਮ ਦਾ ਕੰਮ ਆ ਤੁਹਾਡਾ, ਚਾਹੇ ਤੁਹਾਡੇ 5 ਮੈਸਾਂ ਘਰ ਦਾ ਕੰਮ ਆ, ਤੁਸੀਂ ਅਚਾਰ ਜਦੋਂ ਪਾਉਣਾ ਅਚਾਰ ਦੇ ਵਿੱਚ ਆ ਸਮਾਨ ਲਾਜ਼ਮੀ ਪਾਉਣਾ।
ਹੂੰ ਹੂੰ ਵੀ ਪਸ਼ੂਆਂ ਨੂੰ ਵੀ ਆਪਣੇ ਵਰਗੇ ਸਮਝੋ।
ਆਪਣੇ ਵਰਗੇ ਪਸ਼ੂਆਂ ਨੂੰ ਸਮਝੋ, ਜਿਹਨੂੰ ਦੁੱਧ ਵੇਚਣਾ ਆਪਣੇ ਵਰਗੇ ਉਹਨਾਂ ਨੂੰ ਸਮਝੋ।
ਹੂੰ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਭਾਈ ਅਚਾਰ ਤਾਂ ਸਾਰੇ ਹੀ ਪਾਉਂਦੇ ਨੇ, ਜੇ ਤੁਸੀਂ ਅਚਾਰ ਹਜੇ ਤੱਕ ਨਹੀਂ ਪਾਇਆ ਤਾਂ ਵੀਰ ਬਣ ਕੇ ਤੁਸੀਂ ਸੌਂਫ, ਅਜਮੈਣ, ਕਾਲਾ ਨੂਣ, ਚਿੱਟਾ ਨੂਣ, ਇਹ ਕੁੱਲੀ ਵਾਸਤੇ ਦਵਾਈ ਹੁੰਦੀ ਆ, ਉਹ ਚੀਜ਼ਾਂ ਜ਼ਰੂਰ ਪਾਇਓ।
ਮੇਰੇ ਵੀਰ ਬਣ ਕੇ। ਇੱਕ ਗੱਲ ਹੋਰ ਆ, ਸਿੱਟਾ ਵੀ ਜਿਹੜਾ ਦੇਣਾਗਾ ਨਾ, ਜਿਵੇਂ ਆਪਾਂ ਪਦਾਨ ਸਿੱਟਦੇ ਹੁੰਨੇ ਆ ਝੋਨੇ 'ਚ, ਐਂ ਸਿੱਟਾ ਦੇਣਾ ਹਲਕਾ ਹਲਕਾ।
ਅੱਛਾ।
ਟਰਾਲੀ ਪਾ ਲਈ, ਜਦੋਂ ਟਰਾਲੀ ਵਿਸ ਗਈ, ਮੰਨ ਕੇ ਚੱਲ ਹਲਕਾ ਹਲਕਾ ਸਿੱਟਾ ਦੇ ਦਿਓ ਸਾਰੇ ਤੇ। ਪਰ ਇਹਦੇ ਨਾਲ ਕੀ ਆ, ਇਹਦੀ ਜਿਹੜੀ ਮਹਿਕ ਆ ਨਾ ਸੌਂਫ ਦੀ, ਜਵੈਣ ਦੀ, ਕਾਲੇ ਨੂਣ ਦੀ, ਚਿੱਟੇ ਨੂਣ ਦੀ, ਇਹਦੀ ਜਿਹੜੀ ਮਹਿਕ ਹੈ, ਇਹ ਜਿਉਂ-ਜਿਉਂ ਅਚਾਰ ਬਣੂਗਾ, ਤਿਉਂ-ਤਿਉਂ ਇਹਦੀ ਮਹਿਕ ਵਿੱਚ ਵਗ ਜੂ ਇਹਦੇ।
ਤੇ ਇੱਕ ਗੱਲ ਹੋਰ ਆ ਬਾਈ, ਮੈਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਆਏ ਨੂੰ।
ਹਾਂ।
ਵੀ ਜਿਵੇਂ ਆਪਾਂ ਕਿਸੇ ਕੋਲੇ ਅਚਾਰ ਪਾਉਂਦੇ ਕੋਲੇ ਖੜ ਜਾਈਏ, ਹਵਾੜ ਜਿਹੀ ਮਾਰੀ ਜਾਂਦੀ ਆ।
ਹਾਂ, ਇਹਦੇ ਚੋਂ ਨਹੀਂ ਮਾਰੂਗੀ।
ਇੱਥੇ ਖੁਸ਼ਬੂ ਹੀ ਆਈ ਜਾਂਦੀ ਆ
ਬਾਈ, ਖੁਸ਼ਬੂ ਵਾਲੀਆਂ ਚੀਜ਼ਾਂ ਨੇ ਤਾਂ ਖੁਸ਼ਬੂ ਆਉਂਦੀ ਆ। ਜੇ ਹੁਣ ਇਹ ਚੀਜ਼ਾਂ ਨਾ ਪਾਈਆਂ ਹੁੰਦੀਆਂ ਤਾਂ ਫਿਰ ਤੈਨੂੰ ਪਤਾ ਹੀ ਆ।
ਹਾਂ, ਤੇ ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਹਜੇ ਅਚਾਰ ਪਾਉਣਾ ਤਾਂ ਉਹ ਆਹ ਨੁਕਤਾ ਨੋਟ ਕਰ ਲਿਓ, ਸੌਂਫ, ਅਜਮੈਣ, ਚਿੱਟਾ ਨੂਣ ਤੇ ਕਾਲਾ ਨੂਣ ਤੇ ਇੱਕ ਉੱਲੀ ਵਾਸਤੇ
ਪਿਆ ਹੈਗਾ, ਇੱਧਰ ਲਾਇਆ ਵੀ ਦਿਖਾ ਦੇ ਮਾੜਾ ਜਿਹਾ। ਹਾਂ। ਆਹ ਦੇਖ, ਆਹ ਇਹਦੇ 'ਚ ਤਾਂ ਗੱਟੇ 'ਚ ਰਲਾ ਲਿਆ ਸੀ ਸਾਰਾ ਸਮਾਨ, ਇਹ 'ਚੋਂ ਪਾ ਪਾ ਕੇ ਆਹ ਚਿੱਟਾ ਨੂਣ ਹੈਗਾ।
ਠੀਕ।
ਕਾਲਾ ਨੂਣ ਆਪਾਂ ਪਹਿਲਾਂ ਰਲਾਤਾ ਵਿੱਚ।
ਠੀਕ ਆ। ਲੈ ਵੀ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।